ਤੇ ਫਿਰ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਕੁਝ ਆਪਣਿਆਂ ਦੀ, ਕੁਝ ਬੇਗਾਨਿਆਂ ਦੀ ਚਾਲਸਾਜ਼ੀ ਦੇ ਨਾਲ ਕੌਮ ਦਾ ਜਰਨੈਲ ਗ੍ਰਿਫਤਾਰ ਹੁੰਦਾ। ਸੱਤ ਸੌ ਗੱਡਾ ਕਿਸ ਤਰ੍ਹਾਂ ਦਾ ਜਲੂਸ ਦੇ ਰੂਪ 'ਚ, ਪਰ ਚਿਹਰੇ ਦੇ ਉੱਤੇ ਸਰੂਰ ਹੈ, ਅੱਖਾਂ 'ਚ ਖੁਮਾਰੀ ਹੈ। ਗੁਰੂ ਦਾ ਬੰਦਾ ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਣ ਅਪਮਾਨਾ। ਬੜੀ ਵਿਚਿੱਤਰ ਜਿਹਾ ਇਸ ਕਾਫਲੇ ਦਾ ਰੂਪ ਸੀ। ਤੇ ਸਭ ਤੋਂ ਪਿੱਛੇ ਇੱਕ ਬਿੱਲੀ ਮਾਰ ਕੇ ਬਾਂਸ ਤੇ ਟੰਗੀ ਦੱਸਣ ਲਈ ਕਿ ਸਿੱਖਾਂ ਦੇ ਕਿਲੇ ਵਿੱਚ ਇੱਕ ਬਿੱਲੀ ਵੀ ਨਹੀਂ ਛੱਡੀ। ਅਬਦੁਲ ਸਮਦ ਖਾਂ, ਜ਼ਕਰੀਆ ਖਾਨ ਫਰਖਸ਼ੀਅਰ ਦੇ ਸਮਕਸ਼ ਲੈ ਜਾਂਦੇ ਆ। ਰੋਜ਼ ਦਾ ਸੌ ਸਿੱਖ ਕਤਲ ਹੁੰਦਾ ਤੇ ਫਿਰ ਗੁਰੂ ਦੇ ਬੰਦੇ ਦੀ ਵਾਰੀ ਆਉਂਦੀ ਹੈ, ਜਿਨ੍ਹਾਂ ਨੂੰ ਦੁਨੀਆ ਦਾ ਕੋਈ ਸਿਤਮ ਐਸਾ ਨਹੀਂ ਸੀ ਜਿਹੜਾ ਗੁਰੂ ਦੇ ਬੰਦੇ ਤੇ ਨਹੀਂ ਢਾਇਆ। ਕੋਈ ਦੁਨੀਆ ਦੇ ਵਿੱਚ ਐਸਾ ਪਿਓ ਨਹੀਂ ਹੋਏਗਾ ਜਿਹਨੇ ਆਪਣੇ ਪੁੱਤ ਦੇ ਕਾਲਜੇ ਦਾ ਜੀਭ ਨਾਲ ਟੇਸਟ ਵੇਖਿਆ ਹੋਵੇ, ਸਵਾਦ ਵੇਖਿਆ ਹੋਵੇ। ਕਿਸੇ ਦੀ ਹਿੰਮਤ ਹੈਗੀ ਹੈ ਵੀ ਆਪਣੇ ਪੁੱਤ ਦੇ ਕਾਲਜੇ ਦਾ ਸਵਾਦ ਜੀਭ ਨਾਲ ਚੱਖ ਕੇ ਦੱਸੇ? ਉਹ ਗੁਰੂ ਦਾ ਬੰਦਾ ਸੀ ਜਿਹਦੇ ਅੰਦਰ ਐਡਾ ਸਬਰ ਸੀ, ਪਰ ਸਿੱਖੀ ਸਿਦਕ ਨਹੀਂ ਹਾਰਿਆ। ਜੰਬੂਰਾਂ ਨਾਲ ਮਾਸ ਟੁੱਟਿਆ, ਅੱਖਾਂ ਕੱਢੀਆਂ, ਅੰਗ ਅੰਗ ਕੱਟਿਆ ਗਿਆ। ਸਾਧ ਸੰਗਤ, ਗੁਰੂ ਦਾ ਬੰਦਾ ਨਹੀਂ ਡੋਲਿਆ, ਸਿਦਕ ਨਹੀਂ ਹਾਰਿਆ। ਸਾਧ ਸੰਗਤ ਜੀ, ਖੂਨ ਦੇ ਛੱਪੜ ਲੱਗੇ ਆ, ਸਾਥੀ ਕਤਲ ਹੋ ਰਹੇ ਆ, ਪੁੱਤਰ ਦਾ ਕਾਲਜਾ ਚਾਕ ਹੋ ਰਿਹਾ, ਸਹਿਜ ਵਿੱਚ ਟਿਕਾਓ 'ਚ ਬੈਠੇ ਆ, ਟਿਕਾਓ 'ਚ। ਕਈ ਤਰ੍ਹਾਂ ਦੇ ਸਵਾਲ ਸ਼ਾਇਦ ਕਿਤੇ ਥਿੜਕ ਜਾਵੇ, ਪਰ ਗੁਰੂ ਦਾ ਬੰਦਾ ਆ ਨਾ, ਸਿਦਕ ਨਹੀਂ ਹਾਰਿਆ।